ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਗੱਲਬਾਤ ਅੱਜ ਦੀ ਬੜੀ ਹੀ ਦਿਲਚਸਪ ਹੈ। yoyo honey ਸਿੰਘ, ਹਨੀ ਸਿੰਘ ਨੂੰ ਕੌਣ ਨਹੀਂ ਜਾਣਦਾ? ਇਹ ਬੜਾ ਸੁਪਰਸਟਾਰ ਹੁੰਦਾ ਸੀ, ਪਰ ਵਿੱਚ ਨੂੰ ਇਹ ਗਾਇਬ ਰਿਹਾ, ਨਾਕਾਮ ਹੋਇਆ ਤੇ ਹੁਣ ਇਹਨੇ ਮੁੜ ਵਾਪਸੀ ਕੀਤੀ ਹੈ। ਤਾਂ ਕੀ ਹੈ ਇਹਦੀ ਸਾਰੀ ਕਹਾਣੀ, ਕੀ ਚੱਕਰਬਾਜੀ ਪਈ ਇਹਦੇ ਨਾਲ, ਇਹ ਦੱਸਾਂਗੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬਹੁਤ ਹੀ ਦਿਲਚਸਪ ਹੈ ਤੇ ਰੌਚਕ ਵੀ ਹੈ, ਇਹਨੂੰ ਸਾਰੀ ਨੂੰ ਸੁਣਨਾ, ਔਰ ਜਿਨ੍ਹਾਂ ਵੀਰਾਂ ਭੈਣਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਇਦਾਂ ਦੀਆਂ ਹੀ ਦਿਲਚਸਪ ਵੀਡੀਓ ਆਪਾਂ ਤੁਹਾਡੇ ਲਈ ਲਿਆਉਂਦੇ ਰਹੀਏ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੋਸਤੋ, yoyo honey ਸਿੰਘ ਇਹ ਨਾਂ ਉਸ ਕਲਾਕਾਰ ਦਾ ਏ ਜੋ ਸੂਰਜ ਦੀ ਤਰ੍ਹਾਂ ਚਮਕਿਆ, ਪਰ ਫੇਰ ਉਹਤੇ ਸਾਲਾਂ ਦਾ ਗ੍ਰਹਿਣ ਲੱਗ ਗਿਆ। ਹੁਣ ਇਹ ਦੇਸੀ ਕਲਾਕਾਰ ਫਿਰ ਤੋਂ ਆਪਣਾ ਜਲਵਾ ਦਿਖਾਉਣ ਲਈ ਤਿਆਰ ਹੈ। ਜੇਕਰ ਤੁਸੀਂ ਰੈਪ ਮਿਊਜ਼ਿਕ ਦੇ ਦੀਵਾਨੇ ਹੋ ਤਾਂ ਇਹ ਲਗਭਗ ਅਸੰਭਵ ਹੈ ਕਿ ਤੁਹਾਡੀ ਪਲੇਲਿਸਟ ਵਿੱਚ ਹਨੀ ਸਿੰਘ ਦੇ ਗੀਤ ਨਾ ਹੋਣ, ਪਰ ਕਈ ਸਾਲਾਂ ਤੋਂ ਨਾ ਤਾਂ ਉਹਨਾਂ ਦਾ ਕੋਈ ਹਿੱਟ ਗੀਤ ਆਇਆ ਤੇ ਨਾ ਹੀ ਉਹ ਜਨਤਕ ਤੌਰ ਤੇ ਨਜ਼ਰ ਆਇਆ। ਸਾਹਮਣੇ ਆਈਆਂ ਤਾਂ ਸਿਰਫ ਉਹਨਾਂ ਨਾਲ ਜੁੜੀਆਂ ਨੈਗੇਟਿਵ ਖਬਰਾਂ। ਪਰ ਹੁਣ ਹਨੀ ਸਿੰਘ ਵਾਪਸੀ ਕਰ ਰਿਹਾ। ਆਪਣੀ ਇਸ ਵਾਪਸੀ ਨੂੰ ਉਹਨੇ ਹਨੀ ਸਿੰਘ ਤਿੰਨ ਪੁਆਇੰਟ ਜ਼ੀਰੋ ਨਾਂ ਦਿੱਤਾ ਹੈ। ਤਾਂ ਦੋਸਤੋ, ਉਹਨਾਂ ਤੋਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਉਣ, ਬਿਮਾਰੀ, ਨਿੱਜੀ ਜ਼ਿੰਦਗੀ ਤੇ ਕਮ ਬੈਕ ਨਾਲ ਜੁੜੇ ਕਈ ਸਵਾਲਾਂ ਦੇ ਜਵਾਬ ਉਹ ਜਿਹੜੇ ਦਿੱਤੇ ਉਹਨੇ, ਉਹ ਦੱਸਦੇ ਹਾਂ ਤੁਹਾਨੂੰ। ਤਾਂ ਦੋਸਤੋ, ਹਨੀ ਸਿੰਘ ਕਹਿੰਦਾ ਕਿ ਬਚਪਨ ਤੋਂ ਹੀ ਸੰਗੀਤ ਵਿੱਚ ਮੇਰੀ ਦਿਲਚਸਪੀ ਸੀ। ਤੇਰਾਂ ਸਾਲ ਦੀ ਉਮਰ ਵਿੱਚ ਮੈਂ ਆਪਣੇ ਸਕੂਲ 'ਚ ਪ੍ਰਾਰਥਨਾ ਦੇ ਦੌਰਾਨ ਤਬਲਾ ਵਜਾਉਂਦਾ ਹੁੰਦਾ ਸੀ। ਉਹਦੇ ਬਾਅਦ ਤਬਲਾ ਬੰਦ ਕਰਤਾ, ਪਰ ਘਰ 'ਚ ਸੰਗੀਤ ਦਾ ਬਹੁਤ ਮਾਹੌਲ ਸੀ। ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਹਿੱਪ ਹੌਪ ਸੁਣਨਾ ਸ਼ੁਰੂ ਕੀਤਾ। ਏ ਆਰ ਰਹਿਮਾਨ ਨੂੰ ਬਹੁਤ ਸੁਣਿਆ। ਦੋ ਹਜ਼ਾਰ ਤੋਂ ਇੰਟਰਨੈਸ਼ਨਲ ਹਿੱਪ ਹੌਪ ਸੁਣਨਾ ਸ਼ੁਰੂ ਕੀਤਾ। ਫਿਰ ਸੋਚਿਆ ਕਿ ਕੁਝ ਅਜਿਹਾ ਹੀ ਕਰਨਾ ਹੈ, ਪਰ ਉਹ ਕਿਵੇਂ, ਇਹ ਸਮਝ ਨਹੀਂ ਸੀ ਆ ਰਿਹਾ। ਮੈਂ I T ਇਸ ਲਈ ਕੀਤੀ ਕਿ ਬੀਟ ਬਣਾ ਸਕਾਂ। ਦੋ ਹਜ਼ਾਰ ਤਿੰਨ ਵਿੱਚ ਮੈਂ ਅੰਡਰਗਰਾਊਂਡ ਰੈਪਰਸ ਲਈ ਬੀਟ ਬਣਾਈ। ਦੋ ਹਜ਼ਾਰ ਪੰਜ ਵਿੱਚ ਮੈਨੂੰ ਪਹਿਲੀ ਵਾਰ ਅਸ਼ੋਕ ਮਸਤੀ ਨਾਲ ਗੀਤ ਕੰਪੋਜ਼ ਕਰਨ ਦਾ ਮੌਕਾ ਮਿਲਿਆ ਤੇ ਮੈਂ ਗੀਤ ਬਣਾਇਆ ਖੜਕੇ ਗਲਾਸੀ ਤੇਰੇ ਨਾਂ, ਤੇ ਜੋ ਸੁਪਰ ਹਿੱਟ ਸੀ। ਪਰ ਉਹਦੇ ਬਾਅਦ ਵੀ ਮੇਰੇ ਕੋਲ ਕੰਮ ਨਹੀਂ ਸੀ। ਉਹ ਕਹਿੰਦਾ ਕਿ ਉਹਦੇ ਬਾਅਦ ਦੋ ਹਜ਼ਾਰ ਸੱਤ 'ਚ ਮੈਂ ਬਤੌਰ ਮਿਊਜ਼ਿਕ ਡਾਇਰੈਕਟਰ ਪੰਜਾਬ ਸ਼ਿਫਟ ਹੋ ਗਿਆ। ਉਸ ਤੋਂ ਪਹਿਲਾਂ ਮੈਨੂੰ ਲਿਖਣਾ ਨਹੀਂ ਆਉਂਦਾ ਸੀ, ਸਿਰਫ ਮਿਊਜ਼ਿਕ ਬਣਾਉਣਾ ਆਉਂਦਾ ਸੀ। ਫਿਰ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ, ਥੋੜ੍ਹਾ ਥੋੜ੍ਹਾ ਰੈਪ ਕਰਨਾ ਸ਼ੁਰੂ ਕੀਤਾ, ਐਲਬਮ ਡਿਜ਼ਾਈਨ ਕਰਨਾ ਸ਼ੁਰੂ ਕੀਤਾ।
ਉਹ ਮੰਨਦਾ ਹਨੀ ਸਿੰਘ ਕਿ ਉਹਨੇ ਛੋਟੀ ਉਮਰ 'ਚ ਕੰਮ ਸ਼ੁਰੂ ਕਰਤਾ ਸੀ ਤੇ ਉਹਦਾ ਕੰਮ ਚੱਲ ਵੀ ਗਿਆ ਸੀ। ਕੁਝ ਹੀ ਸਾਲਾਂ ਵਿੱਚ ਉਹ ਪੰਜਾਬ ਦਾ ਸਟਾਰ ਸੀ, ਪਰ ਦਿੱਲੀ, ਮੁੰਬਈ ਤੇ ਮੈਟਰੋ ਸ਼ਹਿਰਾਂ 'ਚ ਕੋਈ ਖਾਸ ਪਛਾਣ ਨਹੀਂ ਸੀ। ਇਹਦੇ ਬਾਅਦ ਹਨੀ ਸਿੰਘ ਨੇ ਖੁਦ ਨੂੰ ਲਾਂਚ ਕਰਨ ਦਾ ਫੈਸਲਾ ਕੀਤਾ ਤੇ ਖੁਦ ਉੱਤੇ ਕੰਮ ਕਰਨਾ ਵੀ ਸ਼ੁਰੂ ਕੀਤਾ। ਉਹ ਕਹਿੰਦਾ, ਖੁਦ ਤੇ ਕੰਮ ਕਰਨ ਤੋਂ ਬਾਅਦ ਮੈਂ ਆਪਣਾ ਪਹਿਲਾ ਗੀਤ ਲਾਂਚ ਕੀਤਾ ਬਰਾਊਨ ਰੰਗ, ਤੇ ਦੁਕਾਨ ਚੱਲ ਪਈ। ਫਿਰ ਤਾਂ ਇੱਕ ਤੋਂ ਵੱਧ ਕੇ ਇੱਕ ਸੁਪਰ ਹਿੱਟ ਗੀਤ ਆਉਂਦੇ ਗਏ। ਤਾਂ ਇਹ ਚਮਕਿਆ ਕਿਵੇਂ ਸਿਤਾਰਾ ਇਹਦਾ? ਕਰੀਅਰ ਦੇ ਸ਼ੁਰੂਆਤੀ ਦਿਨਾਂ ਦੀਆਂ ਚੁਣੌਤੀਆਂ ਬਾਰੇ ਹਨੀ ਸਿੰਘ ਕਹਿੰਦਾ ਕਿ ਉਹ ਕੁਝ ਨਵਾਂ ਟਰਾਈ ਕਰਨਾ ਚਾਹੁੰਦਾ ਸੀ, ਪਰ ਲੋਕ ਉਹਦੇ ਤੇ ਭਰੋਸਾ ਹੀ ਨਹੀਂ ਕਰ ਰਹੇ ਸੀ ਤੇ ਕੁਝ ਵੀ ਨਵਾਂ ਕਰਨ ਲਈ ਉਹਨੂੰ ਸਪੋਰਟ ਨਹੀਂ ਕਰ ਰਹੇ ਸਨ। ਹਨੀ ਸਿੰਘ ਇਸੇ ਸੰਦਰਭ 'ਚ ਦਲਜੀਤ ਦੋਸਾਂਝ ਨਾਲ ਜੁੜਿਆ। ਇੱਕ ਕਿੱਸਾ ਉਹ ਦੱਸਦਾ ਕਿ ਦਲਜੀਤ ਨੇ ਵੀ ਉਹਦੇ ਉੱਤੇ ਭਰੋਸਾ ਨਹੀਂ ਕੀਤਾ ਸੀ। ਉਹ ਕਹਿੰਦਾ, ਸਾਲ ਦੋ ਹਜ਼ਾਰ ਨੌ 'ਚ ਆਪਣੀ ਐਲਬਮ ਲਈ ਦਲਜੀਤ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ ਬਤੌਰ ਮਿਊਜ਼ਿਕ ਪ੍ਰੋਡਿਊਸਰ ਸਾਈਨ ਕੀਤਾ। ਦਲਜੀਤ ਨਾਲ ਗੱਲਬਾਤ ਦੇ ਦੌਰਾਨ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਜੋ ਅਜੇ ਤੱਕ ਕਰ ਰਹੇ ਹੋ ਉਹੀ ਕਰਨਾ ਜਾਂ ਫਿਰ ਕੁਝ ਨੈਕਸਟ ਲੈਵਲ ਦਾ ਕਰਨਾ ਹੈ। ਦਲਜੀਤ ਵੀ ਨੈਕਸਟ ਲੈਵਲ ਕੰਮ ਕਰਨ ਲਈ ਤਿਆਰ ਹੋ ਗਿਆ ਤੇ ਇਹੀ ਐਲਬਮ ਦਾ ਫਿਰ ਨਾਂ ਵੀ ਪੈ ਗਿਆ। ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਐਲਬਮ ਡਿਜ਼ਾਈਨ ਦਾ ਕੰਮ ਹੋਇਆ ਤੇ ਉਸ ਵਿੱਚ ਇੱਕ ਹਿੱਪ ਹੌਪ ਗੀਤ ਵੀ ਰੱਖਿਆ ਗਿਆ ਸੀ ਪੰਗਾ, ਜੋ ਬਾਅਦ ਵਿੱਚ ਬਹੁਤ ਹਿੱਟ ਰਿਹਾ। ਪਰ ਐਲਬਮ ਰਿਲੀਜ਼ ਦੇ ਸਮੇਂ ਦਲਜੀਤ ਉਹਨੂੰ ਪਹਿਲਾਂ ਰਿਲੀਜ਼ ਕਰਨ ਲਈ ਤਿਆਰ ਨਹੀਂ ਸੀ। ਤਾਂ ਦੋਸਤੋ, ਇਹਦਾ ਯੋ-ਯੋ ਨਾਂ ਕਿੱਦਾਂ ਪਿਆ? ਆਪਣੇ ਨਾਂ ਪਿੱਛੇ ਦੀ ਕਹਾਣੀ ਬਾਰੇ ਇਹ ਕਹਿੰਦਾ ਕਿ ਹਨੀ ਮੇਰਾ ਛੋਟਾ ਨਾਂ ਹੈ, ਸਿੰਘ ਮੇਰਾ ਸਰਨੇਮ। ਤਾਂ ਪਹਿਲਾਂ ਐਲਬਮ ਦੇ ਪਿੱਛੇ ਮਿਊਜ਼ਿਕ ਡਾਇਰੈਕਟਰ ਦੀ ਇੱਕ ਛੋਟੀ ਜਿਹੀ ਫੋਟੋ ਲਾਈ ਜਾਂਦੀ ਸੀ ਤੇ ਉਸ ਤੇ ਮੇਰਾ ਨਾਂ ਹੁੰਦਾ ਸੀ। ਜਦੋਂ ਮਿਊਜ਼ਿਕ ਬਣਾਉਂਦੇ ਬਣਾਉਂਦੇ ਪੰਜ ਸਾਲ ਬੀਤੇ ਤੇ ਮੈਨੂੰ ਪੰਜਾਬ ਵਿੱਚ ਬੈਸਟ ਮਿਊਜ਼ਿਕ ਡਾਇਰੈਕਟਰ ਦਾ ਅਵਾਰਡ ਮਿਲਿਆ, ਤਾਂ ਮੈਨੂੰ ਲੱਗਿਆ ਕਿ ਹੁਣ ਆਪਣੀ ਪੈਕੇਜਿੰਗ ਕਰਨੀ ਚਾਹੀਦੀ ਹੈ। ਉਹ ਕਹਿੰਦਾ ਉਹ ਤੋਂ ਬਾਅਦ ਇਹ ਯੋ-ਯੋ ਨਾਂ ਜੁੜਿਆ। ਯੋ-ਯੋ ਵੀ ਬਸ ਇੱਕ ਸਲੈਂਗ ਸੀ ਜਿਹਦਾ ਮਤਲਬ ਸੀ ਤੁਹਾਡਾ ਆਪਣਾ। ਉਹ ਮੈਨੂੰ ਇਸ ਤਰ੍ਹਾਂ ਹੀ ਬੁਲਾਉਂਦੇ ਸਨ ਤੇ ਇਸ ਤਰ੍ਹਾਂ ਹੀ ਕਹਿੰਦਾ ਮੇਰਾ ਨਾਂ ਪੈ ਗਿਆ। ਹਨੀ ਸਿੰਘ ਆਪਣੀ ਵਾਪਸੀ ਨੂੰ ਤਿੰਨ ਪੁਆਇੰਟ ਜ਼ੀਰੋ ਕਹਿ ਰਿਹਾ। ਉਹ ਖੜਕੇ ਗਲਾਸੀ ਤੋਂ ਲੈ ਕੇ ਦੇਸੀ ਕਲਾਕਾਰ ਤੱਕ ਦੇ ਸਫ਼ਰ ਨੂੰ ਆਪਣਾ ਪਹਿਲਾ ਪੜਾਅ ਮੰਨਦਾ। ਉਹਦੇ ਬਾਅਦ ਬਾਲੀਵੁੱਡ 'ਚ ਸੁਪਰਹਿੱਟ ਗੀਤ ਦੇਣ ਦੇ ਬਾਵਜੂਦ ਆਪਣੀ ਨਿੱਜੀ ਪਛਾਣ ਨੂੰ ਬਣਾ ਕੇ ਰੱਖਣ ਦੀ ਕਾਮਯਾਬੀ ਤੇ ਉਹਦੇ ਬਾਅਦ ਬਿਮਾਰੀ ਅਤੇ ਪੂਰੀ ਤਰ੍ਹਾਂ ਚਕਨਾਚੂਰ ਹੋ ਜਾਣ ਨੂੰ ਦੂਜਾ ਪੜਾਅ ਦੱਸਦਾ। ਹੁਣ ਉਹ ਆਪਣੀ ਵਾਪਸੀ ਨੂੰ ਤੀਜਾ ਪੜਾਅ ਮੰਨਦਾ। ਤਾਂ ਹਨੀ ਸਿੰਘ ਲਗਭਗ ਪੰਜ ਸਾਲ ਗਾਇਬ ਰਿਹਾ, ਪਰ ਉਹਦੇ ਲਈ ਸਭ ਤੋਂ ਰਾਹਤ ਵਾਲੀ ਗੱਲ ਇਹ ਰਹੀ ਕਿ ਉਹਨੇ ਆਪਣਿਆਂ ਨੇ ਉਹਨਾਂ ਦਾ ਕਦੇ ਵੀ ਸਾਥ ਨਹੀਂ ਛੱਡਿਆ।
ਉਹ ਕਹਿੰਦਾ, ਸੱਤ ਸਾਲ ਤੱਕ ਮੇਰੇ ਪ੍ਰਸ਼ੰਸਕ ਰਹੇ, ਮੇਰੇ ਲਈ ਖੜ੍ਹੇ ਰਹੇ, ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਤੇ ਸ਼ਾਇਦ ਇਹੀ ਵਜ੍ਹਾ ਹੈ ਕਿ ਹਨੀ ਸਿੰਘ ਤਿੰਨ ਪੁਆਇੰਟ ਜ਼ੀਰੋ ਬਾਰੇ ਸੋਚ ਸਕਿਆ। ਤਾਂ ਡਰੱਗ ਐਡਿਕਟ ਵਰਗੇ ਦੋਸ਼ਾਂ ਤੇ ਕੀ ਕਹਿੰਦਾ ਹੈ? ਉਹ ਕਹਿੰਦਾ, ਜਦੋਂ ਮੈਂ ਡੋਪ ਸ਼ੋ ਵਰਗੇ ਗੀਤ ਦਿੱਤੇ, ਉਦੋਂ ਪੰਜਾਬ 'ਚ ਲੋਕਾਂ ਨੇ ਮੇਰੇ ਪੁਤਲੇ ਜਲਾਏ, ਪਰ ਮੈਂ ਕਿਸੇ ਨੂੰ ਤਵੱਜੋ ਨਹੀਂ ਦਿੱਤੀ ਕਿਉਂਕਿ ਲੋਕ ਤਾਂ ਪਿਆਰ ਕਰ ਹੀ ਰਹੇ ਸਨ ਤੇ ਬਸ ਮੁੱਠੀ ਭਰ ਲੋਕ ਸਨ ਜੋ ਇੱਦਾਂ ਕਰ ਰਹੇ ਸੀ। ਇਸ ਲਈ ਮੈਨੂੰ ਕੋਈ ਬਹੁਤਾ ਫਰਕ ਜ਼ਿਆਦਾ ਫਰਕ ਨਹੀਂ ਪਿਆ। ਜੇਕਰ ਮੈਂ ਡਰੱਗ ਐਡਿਕਟ ਹੁੰਦਾ ਤਾਂ ਮੈਨੂੰ ਇੰਨਾ ਪਿਆਰ ਕਰਨ ਵਾਲੇ ਪ੍ਰਸ਼ੰਸਕ ਰਿਸ਼ਤਿਆਂ ਦੇ ਰੂਪ 'ਚ ਕਿਵੇਂ ਮਿਲੇ? ਕਹਿੰਦਾ, ਸ਼ਾਹਰੁਖ ਦਾ ਉਹ ਟੂਰ ਜਿਹਦੇ ਬਾਅਦ ਸਾਰਾ ਕੁਝ ਬਦਲ ਗਿਆ। ਉਹ ਕਹਿੰਦਾ ਕਿ ਉਹ ਸ਼ਾਹਰੁਖ ਖਾਨ ਨਾਲ ਵਰਲਡ ਟੂਰ ਤੇ ਗਿਆ ਹੋਇਆ ਸੀ ਜਦ ਉਹਨੂੰ ਪਹਿਲੀ ਵਾਰ ਬਿਮਾਰੀ ਨੇ ਝਟਕਾ ਦਿੱਤਾ। ਉਸ ਸਮੇਂ ਅਸੀਂ ਅਮਰੀਕਾ 'ਚ ਸ਼ੋਅ ਕਰ ਰਹੇ ਸੀ। ਕਹਿੰਦਾ, ਮੈਂ ਸਟੇਜ ਤੇ ਪੇਸ਼ਕਾਰੀ ਦੇ ਰਿਹਾ ਸੀ, ਪਰ ਤਬੀਅਤ ਅਜਿਹੀ ਵਿਗੜੀ ਕਿ ਮੈਨੂੰ ਚੱਲਦਾ ਹੋਇਆ ਸ਼ੋਅ ਛੱਡ ਕੇ ਆਉਣਾ ਪਿਆ। ਇਸ ਤੋਂ ਇਲਾਵਾ ਸਟਾਰ ਪਲੱਸ ਤੇ ਇੱਕ ਰਿਐਲਿਟੀ ਸ਼ੋਅ ਚੱਲ ਰਿਹਾ ਸੀ, ਉਹ ਬੰਦ ਹੋ ਗਿਆ। ਉਸ ਸਮੇਂ ਮੈਂ ਕ੍ਰੈਸ਼ ਕਰ ਗਿਆ ਸੀ। ਮੈਨੂੰ bipolar disorder with psychotic symptoms ਹੋ ਗਏ ਸੀ। ਕਹਿੰਦਾ, ਇਹ ਸਿਰਫ ਕੋਈ ਡਿਪਰੈਸ਼ਨ ਜਾਂ ਐਂਗਜ਼ਾਇਟੀ ਨਹੀਂ ਸੀ, ਇਹ ਉਹ ਤੋਂ ਵੀ ਕਿਧਰੇ ਜ਼ਿਆਦਾ ਸੀ। ਇਹ ਇੱਕ ਭਿਆਨਕ ਮੈਂਟਲ ਹੈਲਥ ਪ੍ਰੋਬਲਮ ਸੀ ਜਿਹਨੇ ਮੈਨੂੰ ਬੁਰੀ ਤਰ੍ਹਾਂ ਹਿਲਾ ਦਿੱਤਾ ਸੀ। ਮੈਂ ਕਹਿੰਦਾ ਘਰ ਵਾਲਿਆਂ ਨੂੰ ਕਿਹਾ ਕਿ ਹੁਣ ਮੇਰੇ ਤੇ ਕੰਮ ਨਹੀਂ ਹੋਣਾ, ਮੈਨੂੰ ਘਰ ਲੈ ਜਾਓ, ਕਿਉਂਕਿ ਮੈਂ ਕੰਟਰੈਕਟ ਨਾਲ ਬੰਨ੍ਹਿਆ ਹੋਇਆ ਸੀ। ਤਾਂ ਘਰ ਵਾਲਿਆਂ ਨੇ ਕਿਹਾ ਕਿ ਕੇਸ ਹੋ ਜਾਣਾ, ਪਰ ਮੈਂ ਕਿਹਾ ਜਿਹਨੂੰ ਜੋ ਕਰਨਾ ਕਰ ਲਵੇ, ਬਸ ਮੈਂ ਘਰ ਜਾਣਾ। ਇਸ ਟੂਰ ਦੇ ਦੌਰਾਨ ਕੁਝ ਅਜਿਹਾ ਹੋਇਆ ਕਿ ਹਨੀ ਸਿੰਘ ਸਟੇਜ ਤੇ ਸੀ, ਉਹ ਇੱਕ ਗੀਤ ਪੇਸ਼ ਵੀ ਕਰ ਚੁੱਕਿਆ ਸੀ, ਪਰ ਦੂਜੇ ਗੀਤ ਦੇ ਵਿਚਕਾਰ ਹੀ ਉਹ ਰੁਕ ਗਿਆ। ਉਹ ਅੱਗੇ ਗਾ ਹੀ ਨਹੀਂ ਪਾ ਰਿਹਾ ਸੀ। ਉਦੋਂ ਬੈਕ ਸਟੇਜ ਤੋਂ ਫਰਾਹ ਖਾਨ, ਅਭਿਸ਼ੇਕ, ਦੀਪਿਕਾ ਪਾਦੂਕੋਣ ਡਾਂਸ ਕਰਦੇ ਹੋਏ ਆਏ ਤੇ ਕੁਝ ਇਸ ਤਰ੍ਹਾਂ ਸਟੇਜ ਤੋਂ ਲੈ ਕੇ ਗਏ ਜਿਵੇਂ ਕੋਈ ਐਕਟ ਹੋਵੇ। ਹਨੀ ਆਪਣੀ ਬਿਮਾਰੀ ਬਾਰੇ ਕਹਿੰਦਾ, ਕਹਿੰਦਾ ਇਹ ਬਿਮਾਰੀ ਇੰਨੀ ਬੜੀ ਤੀ, ਕਹਿੰਦਾ ਮੈਨੂੰ ਖੁਦ ਨੂੰ ਠੀਕ ਕਰਨ 'ਚ ਵੀ ਪੰਜ ਸਾਲ ਲੱਗ ਗਏ। ਤਾਂ ਉਸ ਤੋਂ ਬਾਅਦ ਕਹਿੰਦਾ ਉਸ ਟੂਰ ਬਾਰੇ ਦੱਸਦਾ ਉਹ ਕਿ ਜਦੋਂ ਸ਼ਾਹਰੁਖ ਖਾਨ ਨੂੰ ਉਹਨਾਂ ਦੀ ਖਰਾਬ ਸਿਹਤ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਖੁਦ ਉਹਨਾਂ ਨਾਲ ਗੱਲ ਕੀਤੀ ਤੇ ਹਾਲਾਤ ਸਮਝਦੇ ਹੋਏ ਉਹਨਾਂ ਨੂੰ ਜਾਣ ਲਈ ਕਹਿ ਦਿੱਤਾ। ਬਿਮਾਰੀ ਦੇ ਦਿਨਾਂ ਦਾ ਹਾਲ ਦੱਸਦੇ ਹੋਏ ਕਹਿੰਦਾ, ਕਹਿੰਦਾ ਪੰਜ ਸਾਲ ਜੋ ਮੈਂ ਬਿਮਾਰ ਰਿਹਾ ਤਾਂ ਮੈਂ ਪੰਜ ਸਾਲ ਮੋਬਾਈਲ ਨੂੰ ਹੱਥ ਨਹੀਂ ਲਾਇਆ। ਪਰ ਇਸ ਵਿਚਕਾਰ ਅਕਸ਼ੇ ਕੁਮਾਰ ਨਾਲ ਦੋ ਵਾਰ ਗੱਲ ਹੋਈ। ਦੀਪਿਕਾ ਪਾਦੂਕੋਣ ਨੇ ਡਾਕਟਰਾਂ ਬਾਰੇ ਸਲਾਹ ਦਿੱਤੀ। ਹਨੀ ਸਿੰਘ ਕਹਿੰਦਾ ਕਿ ਲੋਕਾਂ ਨੇ ਮੇਰੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਫੈਲਾਈਆਂ, ਪਰ ਕਿਸੇ ਨੂੰ ਸੱਚਾਈ ਨਹੀਂ ਸੀ ਪਤਾ। ਨੈਟਫਲਿਕਸ ਤੇ ਡਾਕੂਮੈਂਟਰੀ। ਉਹ ਕਹਿੰਦਾ ਲੋਕ ਮੈਨੂੰ ਲਗਾਤਾਰ ਪੁੱਛ ਰਹੇ ਸੀ ਕਿ ਬੀਤੇ ਸਾਲਾਂ 'ਚ ਉਹ ਕਿੱਥੇ ਸੀ, ਹਾਲਾਂਕਿ ਮੈਂ ਸਿਰਫ ਆਪਣੇ ਪ੍ਰਸ਼ੰਸਕਾਂ ਲਈ ਇਹ ਗੱਲ ਦੱਸੀ ਕਿ ਮੈਂ ਬਿਮਾਰ ਸੀ।
ਹਨੀ ਸਿੰਘ ਦੇ ਜੀਵਨ ਤੇ ਹੁਣ ਨੈਟਫਲਿਕਸ ਤੇ ਇੱਕ ਡਾਕੂਮੈਂਟਰੀ ਵੀ ਬਣ ਰਹੀ ਹੈ। ਹਨੀ ਨੇ ਉਹਨਾਂ ਸੱਤ ਸਾਲਾਂ ਦੇ ਹਨੇਰੇ ਬਾਰੇ ਇਸ ਡਾਕੂਮੈਂਟਰੀ ਡਾਕੂਮੈਂਟਰੀ 'ਚ ਬੜੇ ਵਿਸਥਾਰ ਨਾਲ ਗੱਲ ਕਰੀ ਹੈ। ਉਹ ਕਹਿੰਦਾ, ਮੈਂ ਹੁਣ ਜਦੋਂ ਲੋਕਾਂ ਨੂੰ ਦੇਖਦਾ ਤਾਂ ਸਮਝਦਾ ਕਿ ਇਹ ਬਹੁਤ ਸਾਰੇ ਲੋਕਾਂ ਦੀ ਸਮੱਸਿਆ ਬਣਦੀ ਜਾ ਰਹੀ ਹੈ, ਪਰ ਘਰ ਵਾਲੇ ਇਹ 'ਤੇ ਗੱਲ ਕਰਨ ਤੋਂ ਕਤਰਾਉਂਦੇ ਆ। ਮੈਂ ਮੈਂ ਤਾਂ ਅਜਿਹੀ ਸਟੇਜ ਤੇ ਸੀ ਕਿ ਜਿਵੇਂ ਸੜਕ ਤੇ ਪਾਗਲ ਲੋਕ ਘੁੰਮਦੇ, ਮੈਂ ਕੁਝ ਉਸ ਤਰ੍ਹਾਂ ਦਾ ਹੀ ਹੋ ਗਿਆ ਸੀ। ਇੱਕ ਡੇਢ ਸਾਲ ਮੈਂ ਉਸੇ ਪਾਗਲ ਦੀ ਤਰ੍ਹਾਂ ਰਹਿੰਦਾ ਸੀ। ਮੇਰਾ ਕੇਸ ਉਸ ਪੱਧਰ ਤੱਕ ਖਰਾਬ ਹੋ ਗਿਆ ਸੀ, ਕਹਿੰਦਾ। ਹਾਲਾਂਕਿ ਹਨੀ ਸਿੰਘ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਮੰਨਦਾ ਕਿ ਉਹਨਾਂ ਨੂੰ ਇੱਦਾਂ ਦਾ ਪਰਿਵਾਰ ਮਿਲਿਆ ਜਿਹਨੇ ਉਹਨਾਂ ਨੂੰ ਵਿਚਕਾਰ ਨਹੀਂ ਛੱਡਿਆ ਤੇ ਹਰ ਕਦਮ ਤੇ ਸਾਥ ਦਿੱਤਾ, ਸੰਭਾਲਿਆ ਤੇ ਇਸ ਕਾਬਲ ਬਣਨ 'ਚ ਮਦਦ ਕੀਤੀ। ਤਾਂ ਉਹ ਹੁਣ ਦੁਬਾਰੇ ਆਪਣੇ ਪੈਰਾਂ ਤੇ ਖੜਾ ਹੋ ਚੁੱਕਿਆ ਏ ਤੇ ਨਵੇਂ-ਨਵੇਂ ਗੀਤ ਵੀ ਲੈ ਕੇ ਆ ਰਿਹਾ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।